ਇਹ ਭਾਈ, ਕੀ ਨਾਂ ਆਪਣਾ ਤੇ ਕੀ ਕੰਮ ਕਰਦੇ, ਕੀ ਪ੍ਰੋਬਲਮ ਹੋਈ ਆ?
ਭਾਅ ਜੀ, ਮੇਰਾ ਨਾਂ ਗੁਰਜੀਤ ਸਿੰਘ ਆ ਅਤੇ ਮੈਂ ਕੰਮ ਕਾਰਪੈਂਟਰ ਦਾ ਕਰਦਾ ਸੀ ਅਤੇ ਮੇਰੇ ਕਿਡਨੀ 'ਚ ਵੀ ਡੈਮੇਜ ਹੋ ਗਈ ਦੀ ਆ ਅਤੇ ਡੀ ਸੀ ਪ੍ਰੋਬਲਮ ਆ, ਇਨਫੈਕਸ਼ਨ ਆ ਅਤੇ ਇੱਕ ਫੇਫੜਾ ਵੀ ਕੰਮ ਕਰਨਾ ਬੰਦ ਕਰ ਗਿਆ ਅਤੇ ਕਾਫੀ ਮੇਰਾ ਖਰਚਾ ਹੋ ਗਿਆ, ਯਾਨੀ ਕਿ ਜਿੰਨੀ ਮੇਰੀ ਮੇਰੇ ਕੋਲ ਪੈਸੇ ਹੈਗੇ ਸੀ, ਸਾਰੇ ਖਰਚੇ ਹੋ ਗਏ ਮੇਰੇ ਇਲਾਜ 'ਤੇ। ਹੁਣ ਤਾਂ ਮੇਰੇ ਕੋਲ ਕੁੱਖ ਨਹੀਂ ਬਚਿਆ, ਸਿਰਫ ਰੋਟੀ ਹੀ ਮੇਰੇ ਯਾਰ ਦੋਸਤ ਮਦਦ ਕਰ ਦਿੰਦੇ ਨੇ, ਕੁਛ ਮਾਸੀ ਮਦਦ ਕਰ ਦਿੰਦੀ ਹੈ, ਬਸ ਇਸ ਤਰ੍ਹਾਂ ਹੀ ਗੁਜ਼ਾਰਾ ਹੋਇਆ ਕਰਦਾ। ਅਤੇ ਮੇਰਾ ਮੰਮੀ ਡੈਡੀ ਦੀ ਡੈਥ ਤਾਂ ਜਦੋਂ ਮੈਂ ਛੋਟਾ ਸੀ ਦੋ ਸਾਲ ਦਾ, ਉਦੋਂ ਹੀ ਪੂਰੀ ਉਦੋਂ ਹੋ ਗਈ ਡੈਥ ਉਹਨਾਂ ਦੀ ਅਤੇ ਮੈਂ ਉਸ ਤਰ੍ਹਾਂ ਅਕੇਲਾ ਹੀ ਹਾਂ ਅਤੇ ਸ਼ੁਰੂ ਤੋਂ ਕਾਫੀ ਚਿਰ ਇਕੱਲੇ ਰਿਹਾ, ਹੋਰ ਕੋਈ ਨਹੀਂ ਮੇਰਾ, ਬਸ ਇਸ ਤਰ੍ਹਾਂ ਹੀ।
ਮੰਮੀ ਡੈਡੀ? ਕਿੱਦਾਂ ਆਈ ਪ੍ਰੋਬਲਮ ਇਹ?
ਪ੍ਰੋਬਲਮ ਹੈ, ਜਦੋਂ ਮੈਂ ਸ੍ਰੀਨਗਰ ਆਇਆ ਤਾਂ ਮੈਨੂੰ ਯਕਦਮ ਹੀ ਬਲੀਡਿੰਗ ਆਈ ਖੂਨ ਦੀ ਅਤੇ ਜਦੋਂ ਜਦੋਂ ਖੂਨ ਬਲੱਡ ਜ਼ਿਆਦਾ ਆਉਣ ਲੱਗ ਪਿਆ ਤਾਂ ਫਿਰ ਮੈਂ ਟੈਸਟ ਵਗੈਰਾ ਕਰਾਏ ਅਤੇ ਐਡਮਿਟ ਵੀ ਰਿਹਾ ਮੈਂ। ਤਿੰਨ ਚਾਰ ਰਿਪੋਰਟਾਂ ਵਿੱਚ ਫਿਰ ਇਹ ਦੱਸਿਆ ਨਾ ਕਿ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ ਕਿਡਨੀ ਦੀ ਵੀ, ਫੇਫੜਿਆਂ ਦੀ ਵੀ ਅਤੇ ਅਤੇ ਖੂਨ 'ਚ ਵੀ ਇਨਫੈਕਸ਼ਨ ਕਾਫੀ ਜ਼ਿਆਦਾ ਵਾ ਅਤੇ ਮਦਦ ਕਰਨ ਪੱਥਰੀ ਵੀ ਹੈ ਮੇਰੇ ਪੇਟ 'ਚ, ਯਾਨੀ ਕਿ ਫੂਡ ਪਾਈਪ 'ਚ ਪੱਥਰੀ ਵੀ ਹੈ।
ਹੁਣ ਕੋਈ ਤੁਹਾਡੀ ਮਦਦ ਕਰਨ ਨਹੀਂ ਹੈਗਾ?
ਕਿੰਨੀ ਪੜ੍ਹਾਈ ਕੀਤੀ ਹੈ ਭਾਜੀ?
ਪੜ੍ਹਾਈ ਮੈਂ ਟੈਂਨਥ ਕੀਤੀ ਹੈ, ਮੈਟ੍ਰਿਕ।
ਕੰਮ ਕਾਰ ਪਹਿਲਾਂ ਕਿਹੜਾ ਕਰਦੇ?
ਕੰਮ ਕਾਰ ਕਾਰਪੈਂਟਰ ਦਾ ਕਰਦਾ ਸੀ ਸ੍ਰੀਨਗਰ ਮੈਂ ਅਤੇ ਉੱਥੋਂ ਫਿਰ ਮੈਂ ਸਰਦੀਆਂ 'ਚ ਆਇਆ ਅਤੇ ਮੇਰਾ ਪ੍ਰੋਬਲਮ ਹੋ ਗਈ। ਹੁਣ ਹੁਣ ਮਦਦ ਕਰਨ ਨੂੰ ਕੋਈ ਨਹੀਂ ਹੈਗਾ, ਕੰਮ ਕਾਰ ਵੀ ਬੰਦ ਆ ਮੇਰਾ।
ਹੁਣ ਮਦਦ ਕਰਨ ਵਾਲਾ ਕੋਈ ਨਹੀਂ ਹੈਗਾ?
ਕੀ ਮੰਗ ਕਰਦੇ ਹੋ?
ਅਤੇ ਮਦਦ ਇਹ ਕਿ ਮੇਰਾ ਇਲਾਜ ਹੋ ਜਾਵੇ ਬਸ, ਹੋਰ ਬਸ ਬਾਕੀ ਮੈਂ ਰੋਟੀ।
ਪਰਿਵਾਰ 'ਚ ਕੋਈ ਨਹੀਂ?
ਪਰਿਵਾਰ 'ਚ ਕੋਈ ਨਹੀਂ ਹੈਗਾ ਵੀਰ ਜੀ।
ਇਕੱਲਾ ਇਕੱਲਾ ਰਹਿ ਗਿਆ?
ਹਾਂਜੀ, ਇਕੱਲਾ ਇਕੱਲਾ।
ਇੱਥੇ ਕਿੱਥੇ ਇੱਥੇ ਕਿੱਥੇ ਰਹਿ ਰਹੇ ਹੋ?
ਇੱਥੇ ਮੈਂ ਕਿਰਾਏ 'ਤੇ ਰਹਿ ਰਿਹਾ।
ਕਿਹੜੇ ਮੁਹੱਲਾ 'ਚ?
ਇਹ ਮੁਹੱਲਾ ਕਬੂਤਰੀ ਗੇਟ, ਪੁਰਾਣਾ ਬਾਜ਼ਾਰ।
ਹੁਣ ਤੱਕ ਮਦਦ ਕੀਤੀ ਕਿਸੇ ਨੇ?
ਹਾਂਜੀ, ਦੇਸ਼ ਭੂਮੀ ਸੰਸਥਾ ਇੱਕ, ਉਹਨਾਂ ਨੇ ਮਦਦ ਕੀਤੀ, ਕੁਛ ਰਾਹੁਲ ਮਹਾਜਨ ਸੀ, ਉਹਨਾਂ ਨੇ ਮਦਦ ਕੀਤੀ।
ਹੁਣ ਕੀ ਕਹਿੰਦੇ ਡਾਕਟਰ, ਕੀ ਕਹਿੰਦੇ ਨੇ, ਕਿੰਨੇ ਕੁ ਪੈਸੇ ਦੀ ਲੋੜ ਹੈਗੀ ਆ?
ਡਾਕਟਰ ਤਾਂ ਕਹਿੰਦੇ ਆ ਪਤਾ ਨਹੀਂ ਛੇ ਕੁ ਮਹੀਨੇ ਤੱਕ ਇਲਾਜ ਚੱਲਣਾ, ਛੇ ਨੌ ਮਹੀਨੇ ਤੱਕ ਇਲਾਜ ਚੱਲੇਗਾ। ਹੁਣ ਕੁਛ ਟੋਟਲ ਖਰਚਾ ਨਹੀਂ ਅਤੇ ਹਰ ਹਰ ਹਫ਼ਤੇ ਬਾਅਦ ਤਾਂ ਅਠਾਈ ਸੌ ਸਤਾਈ ਸੌ।
ਨਾ ਤੁਹਾਡਾ ਕੀ ਲੱਗਦਾ, ਕੀ ਗੱਲਬਾਤ ਹੋਈ ਸਾਰੀ?
ਇਹਦਾ ਨਾਂ ਗੁਰਜੀਤ ਸਿੰਘ ਹੈ, ਮੇਰਾ ਨਾਂ ਰਵੀਸ਼ ਹੈ, ਠੀਕ ਹੈ। ਮੇਰਾ ਯਾਰ ਦੋਸਤ ਸੀ, ਕਾਫੀ ਦੇਰ ਤੋਂ ਅਸੀਂ ਇਕੱਠੇ ਜੰਮੇ ਪਲੇ ਹਾਂ, ਠੀਕ ਹੈ ਜੀ। ਇਹ ਸ਼੍ਰੀਨਗਰ ਜਦੋਂ ਆਇਆ ਨਾ, ਤੇ ਇਹਨੂੰ ਖੂਨ ਦੀ ਵੋਮਿਟ ਆਉਣੀ ਸ਼ੁਰੂ ਆ ਗਈ, ਇੰਨੀ ਕੁ ਆਈ ਕਿ ਮੈਂ ਦੇਖ ਨਹੀਂ ਸਕਿਆ ਇਹਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਚਾਹੁੰਦਾ ਕਿ ਇਹਦੀ ਹੈਲਪ ਕੀਤੀ ਜਾਏ, ਕਿਉਂਕਿ ਮੈਂ ਆਪ ਮਾਤੜ ਬੰਦਾ ਵਾਂ, ਮੈਂ ਇੰਨਾ ਨਹੀਂ ਕਰ ਸਕਦਾ ਇਹਦੇ ਵਾਸਤੇ। ਜਿੰਨਾ ਕੁ ਮੇਰੇ ਕੋਲ ਹੋ ਸਕਦਾ ਮੈਂ ਉਨਾ ਕੁ ਹੀ ਕਰਾਂਗਾ, ਠੀਕ ਹੈ ਨਾ। ਅਤੇ ਜੋ ਮੇਰੇ ਕੋਲ ਸਮਾਜ ਸੇਵੀ ਜਿੰਨੇ ਵੀ ਹੈ ਵਾ, ਉਹ ਇਹਦੀ ਮਦਦ ਕਰਨ।
ਪਹਿਲਾਂ ਕਿਹਨੇ ਮਦਦ ਕੀਤੀ ਹੈ?
ਪਹਿਲਾਂ ਸੁਮਿਤ ਭਾਜੀ ਹੈ ਸਾਡੇ ਸ਼ਿਵ ਭੂਮੀ ਦੇ, ਉਹਨਾਂ ਨੇ ਕੀਤੀ ਹੈ।
ਹੂੰ।
ਇੱਕ ਰਾਹੁਲ ਮਹਾਜਨ ਹੈ, ਮਹਾਜਨ ਕੰਪਿਊਟਰਸ, ਉਹਨਾਂ ਨੇ ਕੀਤੀ ਹੈ।
ਹੂੰ।
ਉਹ ਵੀ ਮ- ਉਹਨਾਂ ਨੇ ਮੈਡੀਸਨ ਵੀ ਦਿੱਤੀ ਹੈ ਅਤੇ ਸੁਮਿਤ ਭਾਈ ਨੇ ਜਿਹੜਾ ਡਾਕਟਰੀ ਦਾ ਮਾੜਾ ਮੋਟਾ ਇਲਾਜ ਆ, ਉਹ ਵੀ ਕਰਵਾਇਆ।
ਹੂੰ। ਕਿੰਨੇ ਕੁ ਪੈਸੇ ਦੀ ਲੋੜ ਹੈਗੀ ਇਹਨੂੰ ਠੀਕ ਕਰਨ ਵਾਸਤੇ?
ਭਾਜੀ, ਦਵਾਈ ਤਾਂ ਚਲੋ ਦੇ ਕਰਦੇ ਆ, ਦਵਾਈ ਤਾਂ ਇਹਦੀ ਜਿੰਨਾ ਚੱਲੀ ਪਈ ਹੈ, ਚੱਲ ਚੱਲਦੀ ਰਹਿਣੀ ਹੈ, ਠੀਕ ਹੈ ਜੀ। ਜਿਹੜਾ ਇਹਦਾ ਘਰੇਲੂ ਜਿਹੜਾ ਖਰਚਾ ਨਾ ਮਾੜਾ ਮੋਟਾ, ਉਹ ਇਹਦਾ ਡਿਪੈਂਡ ਹੋ ਗਿਆ ਹੁਣ।
ਲੱਗਦਾ ਮਦਦ ਹੋਣੀ ਚਾਹੀਦੀ ਹੋਣੀ ਚਾਹੀਦੀ ਸੀ।
ਹਾਂ, ਮਦਦ ਹੋਣੀ ਚਾਹੀਦੀ ਹੈ ਉਹਦੀ, ਮਦਦ ਦੀ ਇਹਨੂੰ ਬਹੁਤ ਜ਼ਿਆਦਾ ਲੋੜ ਜੀ।